ਜਿਨ ਮਸਤਕ ਧੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ। ਹਰ ਲੱਧਾ ਰਤਨ ਪਦਾਰਥੋ, ਫੇਰ ਬਹੁੜ ਨਾ ਚਲਿਆ। ਜਨ ਨਾਨਕ ਨਾਮ ਆਰਾਧਿਆ, ਆਰਾਧ ਹਰ ਮਿਲਿਆ। ਜਨ ਨਾਨਕ ਨਾਮ ਆਰਾਧਿਆ, ਆਰਾਧ ਹਰ ਮਿਲਿਆ। ਜਿਨੀ ਐਸਾ ਹਰ ਨਾਮ ਨ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਸੇ ਕਾਹੇ ਜਗ ਆਏ ਰਾਮ ਰਾਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਵਾਜੀ, ਗੁਰੂ ਪਿਆਰੀ, ਗੁਰ ਸਵਾਰੀ ਸਾਧ ਸੰਗਤ ਜੀ, ਅੱਜ ਆਪਾਂ ਸ਼ਬਦ ਦੀ ਵਿਚਾਰ ਜੋ ਕਰਨੀ ਹੈ, ਜੋ ਆਪਾਂ ਸ਼ੁਰੂਆਤ ਕੀਤੀ ਹੈ ਕਿ ਜਿਨ ਮਸਤਕ ਧੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਇੱਕ ਆਪਾਂ ਪੰਕਤੀ ਗੁਰਪਿਆਰਿਓ ਪੜ੍ਹੀ ਹੈ, ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਹੁਣ ਇੱਥੇ ਦੋ ਵਿਚਾਰਾਂ ਨੇ ਅੱਜ ਜੋ ਆਪਾਂ ਕਰਨੀਆਂ ਨੇ। ਮੇਰਾ ਮਾਲਕ ਕਿਰਪਾ ਕਰੇ, ਆਪਣੀ ਸੇਵਾ ਆਪ ਲੈ ਲੇ। ਤਾਂ ਆਓ ਗੁਰਪਿਆਰਿਓ, ਆਪਾਂ ਵਿਚਾਰ ਕਰੀਏ ਕਿ ਗੁਰੂ ਸਾਹਿਬ ਸਾਨੂੰ ਸਮਝਾਉਣਾ ਚਾਹੁੰਦੇ ਨੇ। ਇਹ ਗੱਲ ਸਾਡੀ ਸਮਝ 'ਚ ਆ ਜੇ ਕਿਉਂਕਿ ਸਵਾਸ ਰਹਿੰਦੇ ਰਹਿੰਦੇ ਗੁਰੂ ਸਾਹਿਬ ਜੋ ਕਹਿ ਰਹੇ ਆ, ਅਸੀਂ ਉਹ ਸਮਝਣ ਦੀ ਕੋਸ਼ਿਸ਼ ਕਰ ਲਈਏ, ਉਹਨੂੰ ਸਮਝ ਲਈਏ ਤਾਂ ਸਾਡਾ ਭਲਾ ਹੋ ਸਕਦਾ ਹੈ, ਸਾਡਾ ਭਲਾ ਹੋ ਸਕਦਾ ਹੈ ਗੁਰੂ ਪਿਆਰਿਓ। ਨਹੀਂ ਤਾਂ ਫਿਰ ਗੁਰੂ ਪਿਆਰੇ ਜਦੋਂ ਸਵਾਸ ਖਤਮ ਹੋ ਗਏ, ਫਿਰ ਪਹਿਲੀ ਗੱਲ ਤਾਂ ਸਾਨੂੰ ਕਿਸੇ ਨੇ ਸੰਗਤ 'ਚ ਬੈਠਣ ਹੀ ਨਹੀਂ ਦੇਣਾ, ਜਾਣ ਹੀ ਨਹੀਂ ਦੇਣਾ, ਨੇੜੇ ਜਾਣ ਦਾ ਕੋਈ ਸਬੱਬ ਮਿਲਣਾ ਹੀ ਨਹੀਂ ਸੰਗਤ ਦੇ ਵਿੱਚ। ਸਾਡੇ ਹੱਥੋਂ ਨਿਕਲ ਜੇਗੀ ਗੁਰੂ ਪਿਆਰਿਓ, ਮੌਕਾ ਨਿਕਲ ਜੇਗਾ, ਸੰਗਤ ਨਿਕਲ ਜੇਗੀ ਜੋ ਆਪਾਂ ਰੋਜ਼ ਕਰਦੇ ਹਾਂ। ਕਦੋਂ? ਜੇ ਸਾਡੇ ਸਵਾਸ ਖਤਮ ਹੋ ਗਏ, ਜਦੋਂ ਖਤਮ ਹੋ ਗਏ ਫਿਰ ਅਸੀਂ ਆਹ ਉਪਰਾਲਾ ਨਹੀਂ ਕਰ ਪਾਵਾਂਗੇ। ਤਾਂ ਜ਼ਰੂਰੀ ਆ ਗੁਰੂ ਪਿਆਰਿਓ ਕਿ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਸਾਡੀ ਸਮਝ ਆ ਜੇ, ਇਹ ਮਨੁੱਖਾ ਜਨਮ ਦਾ ਅਸੀਂ ਲਾਹਾ ਲੈ ਲਈਏ। ਤਾਂ ਇੱਕ ਪਾਸੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ ਧੁਰ ਤੋਂ, ਦਰਗਾਹ ਤੋਂ ਪਰਮਾਤਮਾ ਦਾ ਮਿਲਾਪ ਲਿਖਿਆ ਹੁੰਦਾ ਹੈ, ਭਾਵ ਗੁਰੂ ਨੂੰ ਮਿਲਣਾ ਲਿਖਿਆ ਹੁੰਦਾ ਹੈ, ਉਹਨਾਂ ਨੂੰ ਗੁਰੂ ਪਿਆਰਿਓ ਗੁਰੂ ਸਾਹਿਬ ਮਿਲ ਜਾਂਦੇ ਨੇ, ਉਹਨਾਂ ਨੂੰ ਮਿਲ ਜਾਂਦੇ ਨੇ। ਕੀ ਕਹਿ ਰਹੇ ਨੇ ਗੁਰੂ ਸਾਹਿਬ? ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ, ਹੁਣ ਕਿਹੜੇ ਮਨੁੱਖ ਨੇ ਉਹ? ਮੱਥੇ ਉੱਤੇ ਪਰਮਾਤਮਾ ਦਾ ਮਿਲਾਪ, ਭਾਵ ਜੋ ਗੁਰੂ ਸਾਹਿਬ ਨੂੰ ਮਿਲਣਾ, ਉਹਨਾਂ ਦੇ ਜਿਹੜੇ ਲੇਖ ਲਿਖੇ ਹੁੰਦੇ ਨੇ ਉਹਦੇ ਅਨੁਸਾਰ ਮਨੁੱਖ ਜਾਮਾ ਲੈ ਕੇ ਆਉਂਦਾ ਹੈ, ਭਾਵ ਇਨਸਾਨੀ ਜਾਮਾ ਲੈ ਕੇ ਆਉਂਦਾ ਹੈ, ਉਹ ਪਰਮਾਤਮਾ ਨਾਲ ਮਿਲਾਪ ਕਰ ਲੈਂਦਾ ਹੈ, ਹੋ ਜਾਂਦਾ ਉਹਦਾ। ਇੱਕ ਪਾਸੇ ਆਪਾਂ ਪੰਕਤੀ ਉਚਾਰੀ ਹੈ ਕਿ ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਹੁਣ ਦੋ ਪੱਖ ਨੇ ਗੁਰੂ ਪਿਆਰਿਓ। ਆਪਾਂ ਪਹਿਲਾਂ ਆਪਾਂ ਵਿਚਾਰ ਕਰੀਏ ਕਿ ਉਹਨਾਂ ਦੇ ਜਿਹੜੇ ਮੱਥੇ ਤੇ ਲਿਖੇ ਹੋਏ ਕਰਮ ਲੇਖ ਉਹ ਕਿਵੇਂ ਲਿਖੇ ਗਏ। ਦੇਖੋ ਗੁਰੂ ਪਿਆਰਿਓ, ਉਹਨਾਂ ਨੇ ਜਿਨ੍ਹਾਂ ਅੱਜ ਗੁਰੂ ਸਾਹਿਬ ਦਾ ਜਿਨ੍ਹਾਂ ਦਾ ਅੱਜ ਗੁਰੂ ਸਾਹਿਬ ਨਾਲ ਮਿਲਾਪ ਹੋ ਰਿਹਾ ਹੈ, ਜ਼ਿਆਦਾ ਨਹੀਂ ਬਹੁਤ ਘੱਟ ਹੈ, ਜਿਨ੍ਹਾਂ ਦਾ ਮਿਲਾਪ ਹੋ ਰਿਹਾ ਹੈ ਉਹਨਾਂ ਦੇ ਭਾਗ ਚੰਗੇ ਨੇ, ਉਹਨਾਂ ਨੇ ਲਾਹਾ ਲੈ ਲੈਣਾ, ਉਹਨਾਂ ਨੇ ਚੁਰਾਸੀ ਲੱਖ ਦਾ ਗੇੜ ਖਤਮ ਕਰ ਦੇਣਾ। ਪਰ ਅੱਜ ਇਸ ਜਨਮ 'ਚ ਉਹ ਲਾਹਾ ਲੈ ਰਹੇ ਹੈ, ਇਹਦਾ ਮਤਲਬ ਇਹ ਹੈ ਕਿ ਉਹਨਾਂ ਨੇ ਕਿਸੇ ਪਿਛਲੇ ਜਨਮ ਦੇ ਵਿੱਚ ਕਰਮ ਕੀਤੇ ਨੇ ਚੰਗੇ। ਕਿਉਂਕਿ ਇੱਥੇ ਅਸੀਂ ਹੁਣ ਦੋ ਪੱਖ ਲੈ ਕੇ ਆਏ ਹਾਂ ਗੁਰੂ ਪਿਆਰਿਓ। ਇੱਕ ਤਾਂ ਅਸੀਂ ਆਪਣੇ ਕਰਮ ਭੋਗਣ ਆਏ ਹਾਂ, ਇੱਕ ਅਸੀਂ ਕਰ ਇੱਕ ਨੰਬਰ 'ਤੇ ਗੁਰੂ ਪਿਆਰਿਓ ਅਸੀਂ ਕਰਮ ਭੋਗਣ ਆਏ ਹਾਂ, ਨੰਬਰ ਦੋ 'ਤੇ ਅਸੀਂ ਮਾਲਕ ਨੂੰ ਮਿਲਣ ਵਾਸਤੇ ਆਏ ਹਾਂ। ਮਾਲਕ ਨੂੰ ਮਿਲਣ ਵਾਸਤੇ ਆਏ ਹਾਂ। ਅਸੀਂ ਮਿਲ ਕੇ ਅਸੀਂ ਚੁਰਾਸੀ ਖਤਮ ਕਰਨੀ ਹੈ, ਅਸੀਂ ਚੁਰਾਸੀ ਲੱਖ ਜੂਨੀਆਂ 'ਚ ਨਹੀਂ ਜਾਣਾ। ਹੁਣ ਜਿਹੜੇ ਗੁਰਮੁਖ ਪਿਆਰੇ ਪ੍ਰਮਾਤਮਾ ਨੂੰ ਇੱਥੇ ਮਿਲ ਰਹੇ ਨੇ, ਜਾਂ ਉਹਨਾਂ ਦਾ ਮਿਲਾਪ ਹੋ ਗਿਆ, ਜਾਂ ਉਹ ਚੰਗੀ ਖੱਟੀ ਖੱਟ ਰਹੇ ਨੇ ਧਰਮ ਦੀ, ਇਹਦਾ ਮਤਲਬ ਉਹਨਾਂ ਨੇ ਕਿਸੇ ਪਿਛਲੇ ਜਨਮ 'ਚ ਚੰਗੇ ਕਰਮ ਕੀਤੇ ਨੇ, ਮੌਕਾ ਮਿਲਿਆ ਉਹਨਾਂ ਨੂੰ ਔਰ ਉਹਨਾਂ ਦਾ ਖਜ਼ਾਨਾ ਉਹਨਾਂ ਦੇ ਕੋਲੇ ਆ। ਕਿਉਂ ਪਿਛਲਾ ਜੋ ਭਗਤੀ ਕੀਤੀ ਨਾ, ਮੇਰਾ ਮਾਲਕ ਕਿਸੇ ਦਾ ਕਰਜ਼ਾ ਆਪਣੇ ਸਿਰ ਪਰ ਨਹੀਂ ਰੱਖਦਾ, ਕਿਸੇ ਦਾ ਕਰਜ਼ਾ ਆਪਣੇ ਸਿਰ ਪਰ ਨਹੀਂ ਰੱਖਦਾ, ਉਹ ਉਹਨੂੰ ਦਿੰਦਾ ਰਹਿੰਦਾ ਹੈ। ਭਾਵ ਉਹ ਕਰਮਾਂ ਅਨੁਸਾਰ ਦੁਨੀਆ 'ਚ ਜਾ ਰਿਹਾ, ਉਹ ਪੈ ਰਿਹਾ, ਪਰ ਉਹਦੇ ਜਿਹੜੇ ਕਮਾਈ ਕੀਤੀ ਉਹਦੇ ਕੋਲੇ ਰਹਿੰਦੀ ਹੈ, ਇਹਨੂੰ ਕੋਈ ਲੈ ਨਹੀਂ ਸਕਦਾ। ਥੋੜ੍ਹੀ ਕੀਤੀ ਉਹ ਵੀ ਰਹੂਗੀ, ਬਾਹਲੀ ਕੀਤੀ ਉਹ ਵੀ ਰਹੂਗੀ। ਤਾਂ ਗੁਰਪਿਆਰਿਓ ਫਿਰ ਉਹਨਾਂ ਦੇ ਜਿਹੜੇ ਕਰਮ, ਜਿਹੜੇ ਪਿਛਲੇ ਜਨਮ 'ਚ ਉਹਨਾਂ ਨੇ ਭਗਤੀ ਕੀਤੀ ਹੈ, ਉਹ ਉਹਨਾਂ ਦਾ ਖਜ਼ਾਨਾ ਉਹਨਾਂ ਦੇ ਕੋਲੇ ਆ, ਉਹ ਖਜ਼ਾਨਾ ਉਹਨਾਂ ਦੇ ਕੋਲੇ ਆ, ਉਹਨਾਂ ਦੇ ਖਾਤੇ ਦੇ ਵਿੱਚ ਹੈ। ਉਹ ਹੁਣ ਦੁਬਾਰਾ ਮੌਕਾ ਮਿਲਿਆ ਉਹਨੂੰ, ਇਨਸਾਨੀ ਜਾਮਾ ਲੈ ਕੇ ਆਇਆ, ਤਾਂ ਗੁਰੂ ਪਿਆਰੇ ਉਹ ਆਪਾ ਖਜ਼ਾਨਾ, ਆਪਣਾ ਖਜ਼ਾਨਾ ਉਹ ਵਰਤ ਰਿਹਾ ਹੈ। ਉਹ ਪ੍ਰਮਾਤਮਾ ਨਾਲ ਹੁਣ ਇਸ ਜਾਮੇ 'ਚ ਹੀ ਭਗਤੀ ਕਰ ਰਿਹਾ ਔਰ ਮਿਲਾਪ ਕਰ ਰਿਹਾ। ਜਿਸ ਤਰ੍ਹਾਂ ਆਪਾਂ ਆਮ ਆਦਮੀ ਦੀ ਆਮ ਆਦਮੀ ਸੰਸਾਰ ਦੇ ਵਿੱਚ ਦੇਖੀਏ, ਕੋਈ ਉੱਚੀਆਂ ਗੱਦੀਆਂ 'ਤੇ ਬੈਠੇ ਨੇ, ਕੋਈ ਪ੍ਰਧਾਨ ਮੰਤਰੀ ਦੇ ਅਹੁਦੇ 'ਤੇ ਆ, ਕੋਈ ਮੰਤਰੀਆਂ ਦੇ ਆ, ਕੋਈ ਮੁੱਖ ਮੰਤਰੀਆਂ ਦੇ ਆ, ਕੋਈ ਚੰਗੇ ਘਰਾਣੇ 'ਚ ਆ, ਕੋਈ ਜਾਇਦਾਦ ਆ, ਕੋਈ ਵਧੀਆ ਚੰਗੀ ਜ਼ਮੀਨਾਂ ਨੇ, ਐਸ਼ ਆਰਾਮ ਕਰ ਰਹੇ ਨੇ। ਉਹ ਕੀ ਹੈ? ਉਹ ਵੀ ਸੇਮ ਕਹਾਣੀ ਆ ਗੁਰੂ ਪਿਆਰੇ। ਉਹ ਉਹਨਾਂ ਨੇ ਪਿਛਲੀ ਭਗਤੀ ਜ਼ਰੂਰ ਕੀਤੀ ਹੋਈ ਹੈ, ਉਹਨਾਂ ਨੂੰ ਇਨਸਾਨੀ ਜਾਮਾ ਮਿਲ ਗਿਆ, ਕਰਮ ਕੀਤੇ ਨੇ ਉਹਨਾਂ ਨੇ, ਉਹ ਇਸ ਇਨਸਾਨੀ ਜਾਮੇ ਦੇ ਵਿੱਚ ਐਸ਼ ਕਰ ਰਹੇ ਨੇ। ਹੁਣ ਇੱਕ ਪਾਸੇ ਇੱਕ ਗੁਰਮੁਖ ਪਿਆਰਾ ਆਪਣੀ ਭਗਤੀ ਜੋ ਪਿਛਲੇ ਖਜ਼ਾਨੇ ਆ ਉਹਦੇ ਕੋਲ, ਉਹਦੇ ਕਰਕੇ ਪਰਮਾਤਮਾ ਨਾਲ ਮਿਲਾਪ ਕਰ ਰਿਹਾ ਹੈ। ਇੱਕ ਮਨੁੱਖ ਐਸ਼ ਆਰਾਮ ਦੀ ਜ਼ਿੰਦਗੀ ਜੀ ਰਿਹਾ ਹੈ, ਐਸ਼ ਆਰਾਮ ਦੀ ਜ਼ਿੰਦਗੀ ਜੀ ਰਿਹਾ ਹੈ।
ਹੁਣ ਆਹ ਇਨਸਾਨੀ ਜਾਮਾ ਦੋਨਾਂ ਨੂੰ ਮਿਲਿਆ, ਹੁਣ ਕੌਣ ਕੀ ਕਰ ਰਿਹਾ ਹੈ, ਇਹ ਲੇਖਾ ਜੋਖਾ ਸਾਡਾ ਅੱਗੇ ਸਾਡੇ ਕੰਮ ਆਏਗਾ। ਹੁਣ ਜਿਨ੍ਹਾਂ ਕੋਲ ਅਹੁਦਿਆਂ ਤੇ ਨੇ ਜਾਂ ਜ਼ਮੀਨਾਂ ਜਾਇਦਾਦਾਂ ਨੇ, ਚੰਗੇ ਪੈਸੇ ਨੇ, ਐਸ਼ ਆਰਾਮ ਦੀ ਜ਼ਿੰਦਗੀ ਕਰ ਰਹੇ, ਜੇ ਉਹ ਇਸ ਸਰੀਰ ਦੇ ਵਿੱਚ ਰਹਿੰਦੇ ਹੋ ਦੁਬਾਰਾ ਭਗਤੀ ਨਹੀਂ ਕਰ ਰਹੇ, ਉਪਰਾਲਾ ਨਹੀਂ ਕਰ ਰਹੇ ਜਾਂ ਅੱਗੇ ਦਾ ਨਹੀਂ ਸੋਚ ਰਹੇ, ਤਾਂ ਉਹ ਅਗਲੀ ਜੂਨੀ 'ਚ ਫੇਰ ਉਹਨਾਂ ਨੂੰ ਜੋ ਉਹਨਾਂ ਦੇ ਕਰਮਾਂ ਅਨੁਸਾਰ ਮਿਲੇਗਾ। ਹੁਣ ਇਹ ਜਿਹੜਾ ਜਿਨ੍ਹਾਂ ਦੇ ਮਸਤਕ ਧੁਰ ਤੋਂ ਲਿਖਿਆ, ਮੱਥੇ ਦੇ ਉੱਤੇ ਲਿਖਿਆ ਹੈ ਕਿ ਪਰਮਾਤਮਾ ਦਾ ਮਿਲਾਪ, ਹੁਣ ਇਹਨਾਂ ਦਾ ਕੀ ਹੋਊਗਾ? ਇਹ ਆਪਣਾ ਲਾਹਾ ਖੱਟ ਲੈਣਗੇ, ਇਹ ਚੁਰਾਸੀ ਲੱਖ ਜੂਨੀਆਂ ਦੇ ਵਿੱਚ ਨਹੀਂ ਜਾਣਗੇ। ਇਸੇ ਕਰਕੇ ਗੁਰੂ ਸਾਹਿਬ ਨੇ ਲਿਖਿਆ ਕਿ ਜਿਨ ਮਸਤਕ ਧੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਕਹਿੰਦਾ ਭਾਈ ਉਹਨਾਂ ਦੇ ਮੱਥੇ ਤੇ ਧੁਰ ਤੋਂ ਲੇਖ ਲਿਖੇ ਨੇ ਔਰ ਉਹਨਾਂ ਦੇ ਅੰਦਰ ਦਾ ਅੰਧੇਰਾ, ਅਗਿਆਨਤਾ, ਅੰਧੇਰਾ ਉਹ ਮੇਰਾ ਮਾਲਕ ਫਿਰ ਉਹਨਾਂ ਦਾ ਦੂਰ ਕਰ ਦਿੰਦਾ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ। ਬਲਿਆ ਦਾ ਮਤਲਬ ਚਮਕ ਗਿਆ, ਉਹ ਰੋਸ਼ਨੀ ਪੈਦਾ ਹੋ ਗਈ ਉਹਨਾਂ ਦੇ ਅੰਦਰ। ਕਿਹੜੀ? ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਸੋਝੀ ਬਖਸ਼ਤੀ, ਗਿਆਨ ਬਖਸ਼ਤਾ ਉਹਨਾਂ ਨੂੰ। ਗੁਰੂ ਪਿਆਰਿਓ, ਉਹਨਾਂ ਦੇ ਮਨੋਂ ਵਿੱਚੋਂ ਗੁਰੂ ਦੀ ਕਿਰਪਾ ਦਾ ਸਦਕਾ ਭਾਵ ਉਹਨਾਂ ਦੇ ਅੰਧੇਰਾ ਦੂਰ ਹੋ ਗਿਆ ਔਰ ਉਹਨਾਂ ਦੇ ਹਿਰਦੇ ਦੇ ਵਿੱਚ ਗੁਰੂ ਦੀ ਬਖਸ਼ਿਸ਼, ਗੁਰੂ ਦੀ ਬਖਸ਼ਿਸ਼ ਪੈਦਾ ਹੋ ਗਈ, ਬਖਸ਼ਿਸ਼ ਪੈਦਾ ਹੋ ਗਈ। ਹੁਣ ਅੱਗੇ ਅਗਲੀ ਪੰਕਤੀ ਹੈ ਜੋ ਗੁਰੂ ਸਾਹਿਬ ਫਰਮਾਨ ਕਰਦੇ ਨੇ ਭਾਈ ਕਿ ਉਹਨਾਂ ਉਹਨਾਂ ਨੇ ਪ੍ਰਮਾਤਮਾ ਦਾ ਨਾਮ ਕੀਮਤੀ ਰਤਨ ਮਿਲ ਗਿਆ ਉਹਨਾਂ ਨੂੰ। ਕਿਹਨਾਂ ਨੂੰ ਮਿਲ ਗਿਆ? ਜਿਨ੍ਹਾਂ ਦਾ ਅੰਧੇਰਾ ਦੂਰ ਹੋ ਗਿਆ, ਭਾਵ ਦੁਬਿਧਾ ਦੂਰ ਹੋ ਗਈ ਔਰ ਉਹਨਾਂ ਦੇ ਅੰਦਰ ਕੀ ਹੈ? ਕੀਮਤੀ ਜਿਹੜਾ ਨਾਮ ਕਿੰਨਾ ਕੀਮਤੀ ਹੈ ਗੁਰੂ ਪਿਆਰੇ, ਨਾਮ ਦੀ ਬੜੀ ਮਹਿਮਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਪਰਮਾਤਮਾ ਦਾ ਨਾਮ ਕੀਮਤੀ ਰਤਨ ਉਹਨਾਂ ਨੇ ਇਹ ਸਮਝ ਲਓ ਕਿ ਉਹ ਲੱਭ ਲਿਆ, ਹੁਣ ਉਹਨਾਂ ਨੂੰ ਮਿਲ ਗਿਆ। ਪਰ ਜਦੋਂ ਗੁਰੂ ਦੀ ਬਖਸ਼ਿਸ਼ ਹੋ ਜਾਂਦੀ ਹੈ ਗੁਰੂ ਪਿਆਰਿਓ, ਫਿਰ ਉਹ ਦੁਬਾਰਾ ਗਵਾਚਦਾ ਨਹੀਂ ਹੈ। ਕਿ ਆਪਾਂ ਵਿਚਾਰ ਕੀਤੀ ਹੈ ਨਾ, ਜੇ ਭਾਵ ਇਸ ਜਾਮੇ ਦੇ ਵਿੱਚ ਫਿਰ ਵੀ ਬੰਦਾ ਫਿਸਲ ਗਿਆ, ਫਿਸਲਣ ਦਾ ਮਤਲਬ ਜੇ ਭਗਤੀ ਤੋਂ ਹਟ ਗਿਆ, ਉਹਨਾਂ ਨੇ ਆ ਨਾਮ ਧਨ ਖੰਡ ਕਮਾ ਲਿਆ, ਖੱਟ ਉਹਨਾਂ ਆਪਣੇ ਖਜ਼ਾਨੇ ਦੇ ਵਿੱਚ ਜਮ੍ਹਾਂ ਕਰ ਲਿਆ। ਗੁਰੂ ਸਾਹਿਬ ਕਹਿ ਰਹੇ ਉਹ ਗਵਾਚਦਾ ਨਹੀਂ ਹੈ, ਉਹ ਕਿਸੇ ਪਾਸੇ ਜਾਂਦਾ ਨਹੀਂ ਹੈ। ਉਹ ਫੇਰ ਮੌਕਾ ਮਿਲੂ ਉਹਨਾਂ ਨੂੰ, ਫੇਰ ਉਹਨਾਂ ਦਾ ਇਹ ਕੰਮ ਆਏਗਾ। ਭਾਵ ਇਹ ਗੁਰੂ ਸਾਹਿਬ ਜੋ ਪਰਮਾਤਮਾ ਜੋ ਭਗਤੀ ਕਰ ਲੈਂਦਾ ਹੈ ਉਹ ਬੇਅਰਥ ਨਹੀਂ ਜਾਂਦੀ, ਪਰ ਉਹ ਭਗਤੀ ਕਰੇ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਇੱਕ ਦੀ, ਜਿਹੜਾ ਸਾਨੂੰ ਸਾਹ ਦਿੰਦਾ ਹੈ, ਜਿਹੜਾ ਸਾਨੂੰ ਰਿਜ਼ਕ ਦਿੰਦਾ ਹੈ, ਜਿਹੜਾ ਸਾਨੂੰ ਜ਼ਿੰਦਗੀ ਬਖਸ਼ਦਾ ਹੈ, ਸਵਾਸ ਬਖਸ਼ਦਾ ਹੈ ਔਰ ਸਾਨੂੰ ਮੌਕਾ ਦੇ ਰਿਹਾ ਹੈ ਕਿ ਵਾਰ-ਵਾਰ ਮਨੁੱਖ ਇਹ ਉਪਰਾਲਾ ਕਰਕੇ, ਉੱਦਮ ਕਰਕੇ ਇਹ ਚੁਰਾਸੀ ਲੱਖ ਜੂਨੀਆਂ ਦੇ ਵਿੱਚ ਨਾ ਜਾਵੇ। ਉਹ ਗਵਾਚਦਾ ਨਹੀਂ ਹੈ ਧਨ, ਕੰਮ ਆਉਂਦਾ ਹੈ ਗੁਰੂ ਪਿਆਰਿਓ। ਤਾਂ ਗੁਰੂ ਸਾਹਿਬ ਫਰਮਾ ਰਹੇ ਨੇ, ਹਰ ਲੱਧਾ ਰਤਨ ਪਦਾਰਥੋ ਫੇਰ ਬਹੁੜ ਨਾ ਚਲਿਆ। ਚਲਿਆ ਦਾ ਮਾਂ ਫੇਰ ਉਹ ਕਿਸੇ ਪਾਸੇ ਜਾਣਾ ਨਹੀਂ ਹੈ, ਫਿਰ ਉਹਦੇ ਖਾਤੇ 'ਚ ਰਹੂਗਾ, ਖਾਤੇ 'ਚ ਗੁਰੂ ਪਿਆਰੇ। ਹੁਣ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਗੁਰੂ ਦੀ ਸਰਨੀ ਪੈ ਕੇ ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਸਿਮਰਦੇ ਨੇ, ਭਗਤੀ ਕਰਦੇ ਨੇ, ਬੰਦਗੀ ਕਰਦੇ ਨੇ, ਉਹ ਨਾਮ ਸਿਮਰ ਕੇ ਉਹ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੇ ਨੇ, ਜਿਨ੍ਹਾਂ ਨੇ ਇਹ ਸੰਭਾਲ ਕੇ ਰੱਖ ਲਿਆ, ਭਾਵ ਆਖਰੀ ਸਵਾਸ ਤੱਕ। ਦੇਖੋ ਸਾਡੀ ਕਹਾਣੀ ਹੈ ਗੁਰੂ ਪਿਆਰਿਓ ਆਖਰੀ ਸਵਾਸਾਂ ਤੱਕ, ਆਖਰੀ ਸਵਾਸਾਂ ਦੀ ਸਾਡੀ ਕਹਾਣੀ ਆ ਕਿ ਅਸੀਂ, ਵਾਹਿਗੁਰੂ ਫੋਨ ਆ ਰਿਹਾ ਕਿਸੇ, ਕਿ ਅਸੀਂ ਗੁਰੂ ਪਿਆਰਿਓ ਆਖਰੀ ਸਵਾਸਾਂ ਤੱਕ ਬੜਾ ਸਾਵਧਾਨ ਰਹਿਣਾ ਹੈ, ਬੜਾ ਸਾਵਧਾਨ ਰਹਿਣਾ ਹੈ। ਕੀਮਤੀ ਹੈ ਗੁਰੂ ਪਿਆਰੇ, ਇਹ ਨਾਮ ਕੀਮਤੀ ਹੈ, ਇਹਨੂੰ ਸੰਭਾਲ ਕੇ ਰੱਖਣਾ ਹੈ। ਆਖਰੀ ਸਵਾਸ ਸਾਡਾ ਗੁਰੂ ਦੇ ਲੇਖੇ ਲੱਗ ਜੇ, ਫੇਰ ਤਾਂ ਇਹ ਧਨ ਸਾਡਾ ਕੰਮ ਆਊਗਾ ਗੁਰੂ ਪਿਆਰੇ। ਫਿਰ ਇਸ ਜਾਮੇ 'ਚ ਆਏਗਾ ਤਾਂ ਅਗਲੇ ਜਾਮੇ 'ਚ ਵੀ ਕੰਮ ਆਏਗਾ ਇਹ। ਫੇਰ ਕਿਤੇ ਜੂਨੀਆਂ 'ਚ ਪੈ ਗਏ, ਫਿਰ ਮੇਰੇ ਮਾਲਕ ਨੇ ਕੱਢ ਦੇਣਾ। ਕਿਉਂ? ਨਾਮ ਧਨ ਸਾਡੇ ਕੋਲੇ ਹੈ, ਪਰ ਅਸੀਂ ਕਿਸ ਵਜ੍ਹਾ ਕਰਕੇ ਉਸ ਲਾਈਨ ਤੋਂ ਫਿਸਲ ਗਏ, ਅਸੀਂ ਆਖਰੀ ਸਵਾਸ ਨਹੀਂ ਸੰਭਾਲਿਆ ਗਿਆ, ਤਾਂ ਗੁਰੂ ਪਿਆਰਿਓ ਫਿਰ ਇਹ ਕੰਮ ਆਊ ਸਾਡੇ ਕਿ ਉਹ ਦਾਨ ਦਾਨ ਪੁੰਨ ਕੀਤਾ ਵੀ ਕੰਮ ਆਉਂਦਾ, ਇੱਕ ਚੰਗੀ ਜੂਨੀ ਮਿਲ ਜਾਂਦੀ ਹੈ। ਮੇਰਾ ਮਾਲਕ ਫਿਰ ਉਹ 'ਤੇ ਧਿਆਨ ਦਿੰਦਾ ਆਪਣੇ ਬੱਚੇ 'ਤੇ ਕਿ ਨਹੀਂ, ਇਹਨੇ ਕਮਾਈ ਤਾਂ ਕੀਤੀ ਹੈ, ਚਲੋ ਇਹਦੇ ਆਖਰੀ ਸਵਾਸ ਨਹੀਂ ਸੰਭਾਲ ਪਾਇਆ ਹੈ। ਤਾਂ ਗੁਰੂ ਪਿਆਰਿਓ ਅਗਲੀ ਪੰਕਤੀ ਜੋ ਬੜੀ ਕੀਮਤੀ ਹੈ, ਜੋ ਸਮਝਣ ਵਾਲੀ ਕੰਮ ਆ, ਉਹਨਾਂ ਪ੍ਰਤੀ ਹੈ ਜੋ ਇਨਸਾਨ ਇਹ ਪ੍ਰਮਾਤਮਾ ਦਾ ਜੋ ਮੌਕਾ ਦਿੱਤਾ ਹੋਇਆ, ਸਵਾਸ ਦਿੱਤੇ ਹੋਏ ਨੇ, ਇੱਕ ਜ਼ਿੰਦਗੀ ਦਿੱਤੀ ਹੈ, ਇੱਕ ਵਕਤ ਦਿੱਤਾ ਹੈ, ਉਹਨੂੰ ਨਹੀਂ ਸੰਭਾਲਦਾ ਹੈ, ਉਹਦੇ ਪ੍ਰਤੀ ਉਹਦੇ ਪ੍ਰਤੀ ਬੜੀਆਂ ਫਟਕਾਰਾਂ ਮਾਰਦੇ ਨੇ। ਗੁਰੂ ਸਾਹਿਬ ਫਟਕਾਰਾਂ ਮਾਰਦੇ ਨੇ। ਕੀ ਕਹਿ ਰਹੇ ਨੇ ਕਿ ਭਾਈ ਇਹ ਪ੍ਰਮਾਤਮਾ ਨੇ ਜਿਹਨੇ ਸੂਝੀ ਬਖਸ਼ੀ ਹੈ ਤੇ ਅਕਾਲ ਪੁਰਖ ਪਿਤਾ ਪ੍ਰਮਾਤਮਾ ਸਾਨੂੰ ਵਾਰ-ਵਾਰ ਮੌਕਾ ਦਿੰਦਾ ਹੈ ਕਿ ਫਿਰ ਵੀ ਜਿਹੜਾ ਮਨੁੱਖ ਨਹੀਂ ਸੰਭਾਲਦਾ, ਅਜਿਹਾ ਕੀਮਤੀ ਨਾਮ ਜਿਨ੍ਹਾਂ ਮਨੁੱਖਾਂ ਨੇ ਨਹੀਂ ਸਿਮਰਿਆ, ਉਹ ਜਗਤ ਦੇ ਵਿੱਚ ਕਿਉਂ ਜੰਮਦੇ ਨੇ, ਕਿਉਂ ਜੰਮਦੇ ਨੇ ਗੁਰੂ ਪਿਆਰੇ? ਧਰਤੀ 'ਤੇ ਬੋਝ ਹੈ, ਕਿਉਂ ਜੰਮਦੇ ਨੇ? ਜਿਨ੍ਹਾਂ ਨੇ ਉਸ ਪਰਮਾਤਮਾ ਦੀ ਬੰਦਗੀ ਨਹੀਂ ਕਰਨੀ, ਉਹ ਫਿਰ ਇਸ ਧਰਤੀ 'ਤੇ ਬੋਝ ਹੈ, ਬੋਝ ਹੈ ਗੁਰੂ ਪਿਆਰਿਓ। ਸਤਿਗੁਰ ਫਰਮਾਨ ਕਰਦੇ ਨੇ, ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਹੁਣ ਇਹ ਬੋਝ ਕਿਹਾ ਮੇਰੇ ਮਾਲਕ ਨੇ, ਕਹਿੰਦਾ ਉਹ ਕੀਮਤੀ ਉਹ ਜਨਮ ਐਵੇਂ ਬਿਰਥਾ ਗਵਾ ਦਿੰਦੇ, ਐਵੇਂ ਬਿਰਥਾ ਗਵਾ ਦੇ। ਉਹ ਮਨੁੱਖ ਜਨਮ ਉਹਨਾਂ ਮਨੁੱਖਾਂ ਨੂੰ ਦੇਖੋ, ਆਪਾਂ ਨੂੰ ਬੜੀ ਮੁਸ਼ਕਲ ਨਾਲ ਇਹ ਮਨੁੱਖੀ ਜਾਮਾ ਮਿਲਦਾ ਹੈ, ਬੜੀ ਮੁਸ਼ਕਲ ਦੇ ਨਾਲ। ਨਾਮ ਸਿਮਰਨ ਤੋਂ ਬਿਨਾਂ ਇਹ ਸਾਰਾ ਅਸੀਂ ਬਿਰਥਾ ਗਵਾ ਦਿੰਦੇ ਹਾਂ ਗੁਰੂ ਪਿਆਰਿਓ। ਇਹ ਮਾਨਸ ਜਨਮ ਦੁਰਲੰਭ ਹੈ, ਨਾਮ ਬਿਰਥਾ ਸਭ ਜਾਏ, ਨਾਮ ਬਿਨਾ ਬਿਰਥਾ ਸਭ ਜਾਏ। ਇਹ ਬੇਅਰਥ ਚਲੇ ਜਾਂਦਾ ਹੈ। ਅੱਗੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਜਿਹੜੇ ਮਨੁੱਖ ਜਨਮ ਵਿੱਚ ਗੁਰੂ ਪਿਆਰਿਓ ਰਹਿੰਦੇ ਹੋਏ ਵੀ ਆਪਣੀ ਇਸ ਸਰੀਰ ਖੇਤੀ ਜ਼ਮੀਨ ਆ ਜਿਹੜੀ ਖੇਤੀ, ਇਹਦੇ ਵਿੱਚ ਚੰਗਾ ਬੀਜ ਨਹੀਂ ਬੋਂਦੇ, ਚੰਗੀ ਫਸਲ ਨਹੀਂ ਉਗਾਉਂਦੇ, ਤਾਂ ਉਹਨਾਂ ਵਾਸਤੇ ਹਦਾਇਤ ਕਰ ਰਹੇ ਨੇ ਕਿ ਪਰਮਾਤਮਾ ਦਾ ਨਾਮ ਨਹੀਂ ਬੀਜਦੇ, ਉਹ ਗੁਰੂ ਪਿਆਰਿਓ ਉਹਨਾਂ ਦਾ ਆਤਮਿਕ ਜੀਵਨ ਦੀ ਜੋ ਭੁੱਖ ਕਦੇ ਮਿਟਦੀ ਨਹੀਂ ਹੈ। ਸਤਿਗੁਰ ਫਰਮਾਨ ਕਰਦੇ ਨੇ, ਹੁਣ ਬੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਆਪਾਂ ਵਿਚਾਰ ਕੀਤੀ ਆ, ਜੇ ਹੁਣ ਆਹ ਜਾਮੇ ਦੇ ਵਿੱਚ ਜੋ ਅੱਜ ਨਹੀਂ ਨਾਮ ਜਪ ਰਹੇ, ਨਹੀਂ ਬੰਦਗੀ ਕਰ ਰਹੇ, ਨਹੀਂ ਮਾਲਕ ਦੀ ਸੇਵਾ ਕਰ ਰਹੇ, ਨਹੀਂ ਸੰਗਤ ਕਰ ਰਹੇ, ਉਹਨਾਂ ਪ੍ਰਤੀ ਕਹਿ ਰਿਹਾ ਕਿ ਹੁਣ ਬੱਤੇ ਹਰ ਨਾਮ ਨਾ ਬੀਜਿਓ, ਆਗੇ ਭੁੱਖਾ ਕਿਆ ਖਾਏ। ਫਿਰ ਅਗਲਾ ਜਨਮ ਉਹਨਾਂ ਨੂੰ ਫਿਰ ਫਿਰ ਉਹਨਾਂ ਨੂੰ ਧੱਕੇ ਖਾਣੇ ਪੈਣਗੇ, ਫਿਰ ਪਤਾ ਨਹੀਂ ਕਿਹੜੀ ਜੂਨੀ 'ਚ ਜਾਣਗੇ।
ਕਿਉਂਕਿ ਪਿਛਲੇ ਜਨਮ ਦਾ ਤਾਂ ਜੋ ਭਗਤੀ ਬੰਦਗੀ ਕੀਤੀ ਹੈ, ਹੁਣ ਖਾ ਰਹੇ ਨੇ ਉਹ। ਹੁਣ ਅਸੀਂ ਕੀ ਕਰ ਰਹੇ ਹਾਂ, ਇਹ ਧਿਆਨ ਦੇਣਾ ਹੈ। ਇਸੇ ਕਰਕੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਕਹਿੰਦੇ ਨੇ ਕਿ ਮਨਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ। ਉਹ ਕੀ ਨੇ? ਮਨਮੁਖ ਨੇ। ਉਹਨਾਂ ਨੂੰ ਗੁਰੂ ਸਾਹਿਬ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਫਰਮਾ ਰਹੀ ਹੈ ਕਿ ਭਾਈ ਜਿਹੜੇ ਆਹ ਜਨਮ ਲੈ ਕੇ ਵੀ ਆਪਣਾ ਖੱਟੀ ਨਹੀਂ ਖੜਦੇ ਨਾਮ ਦੀ, ਨਾਮ ਬੀਜਦੇ ਨਹੀਂ ਹੈ ਖੇਤੀ ਦੇ ਵਿੱਚ ਆਪਣਾ, ਉਹ ਕੀ ਆ, ਉਹਨਾਂ ਨੂੰ ਮਨਮੁਖ ਕਹਿਤਾ ਹੈ। ਮਨਮੁਖਾਂ ਨੂੰ ਫਿਰ ਜਨਮ ਹੈ, ਫਿਰ ਉਹ ਜੂਨੀਆਂ ਦੇ ਵਿੱਚ ਆਉਣਗੇ, ਫਿਰ ਵਾਰ-ਵਾਰ ਜੂਨੀਆਂ ਦੇ ਵਿੱਚ ਆਉਣਗੇ, ਚੱਕਰਾਂ 'ਚ ਪਏ ਰਹਿਣਗੇ। ਇਸੇ ਕਰਕੇ ਅਸੀਂ ਬੰਦਗੀ ਕਰੀਏ, ਮਾਲਕ ਦੀ ਭਗਤੀ ਕਰੀਏ, ਮੇਰਾ ਮਾਲਕ ਕਿਰਪਾ ਕਰੇ, ਆਪਣਾ ਕਰਮ ਵੀ ਕਰੀਏ, ਆਪਣਾ ਪਰਿਵਾਰ ਵੀ ਪਾਲੀਏ, ਆਪਣੀ ਜਵਾਬਦਾਰੀ ਵੀ ਸਮਝੀਏ, ਨਾਲ ਨਾਲ ਮੁਖ ਤੋਂ ਉਚਾਰਦੇ ਰਹੀਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਥੋਂ ਤੱਕ ਗੁਰੂ ਪਿਆਰਿਓ ਮੇਰੇ ਮਾਲਕ ਨੇ ਸੇਵਾ ਲੈਤੀ ਹੈ, ਸਾਡੀ ਸਮਝ ਆ ਜੇ, ਮੇਰਾ ਮਾਲਕ ਕਿਰਪਾ ਕਰੇ। ਹੋਈਆਂ ਭੁੱਲਾਂ ਚੁੱਕਾਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਸਤਿਗੁਰ ਬਖਸ਼ਣਹਾਰਾ, ਸੰਗਤ ਬਖਸ਼ਣਹਾਰਾ ਬਖਸ਼ ਦੇਣਾ ਜੀ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।